ਚਤੁਰਵੇਦੀ ਦੀ ਗੱਲ ਮੈਂ ਜ਼ਰੂਰ ਕਰਨੀ ਹੈ, ਕਿਉਂਕਿ ਚਤੁਰਵੇਦੀ ਜੀ ਤੋਂ ਬਿਨਾਂ ਤੇ ਗੱਲਬਾਤ ਸ਼ੁਰੂ ਨਹੀਂ ਹੋ ਰਹੀ ਅੱਜ ਕੱਲ੍ਹ।
ਇੱਕ ਨਾ ਗਾਣਾ ਸੀ, ਇੱਕ ਚਤਰ ਨਾਰ ਇੱਕ ਚਤਰ ਨਾਰ,
ਗਾਇਆ ਵੀ ਉਸੇ ਸਟਾਈਲ 'ਚ ਹੀ ਸੀ ਉਹ।
ਹਨਾ? ਉਹ ਮਤਲਬ ਕਿ ਮਹਿਮੂਦ ਨੇ ਗਾਇਆ ਸੀ ਸ਼ਾਇਦ, ਇੱਕ ਚਤਰ ਨਾਰ ਇੱਕ ਚਤਰ ਨਾਰ।
ਜੀ ਜੀ।
ਤਾਂ ਮਤਲਬ ਕਿ ਇੱਥੇ ਚਤਰ ਨਾਰ ਦਾ ਮੁੱਦਾ ਨਹੀਂ ਹੈ, ਇੱਥੇ ਤੇ ਚਤਰ ਬਰਖੁਰਦਾਰ ਦਾ ਮੁੱਦਾ ਬਣ ਗਿਆ ਚਤੁਰਵੇਦੀ ਦਾ। ਜੀ ਕਰੋ ਗੱਲ।
ਜੀ, ਬਹੁਤ ਵੱਡਾ ਮੁੱਦਾ ਚਤੁਰਵੇਦੀ ਸਾਹਿਬ ਹੋਰਾਂ ਨੇ ਵੀ ਗਾਂਹ ਬਣਾਤਾ ਬਈ ਪੁਲਿਸ ਜਿਹੜੀ ਹੈ ਨਾ, ਉਹ ਆਪਸ ਦੇ ਵਿੱਚ ਸਿੰਗ ਫਸਾ ਤੇ ਪੁਲਿਸ ਦੇ, ਤੇ ਇੱਥੋਂ ਤੱਕ ਕਹਾਣੀ ਵਾਪਰ ਗਈ। ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਭਾਈ ਕੋਰਟ ਤੱਕ ਜਾਣਾ ਪਿਆ, ਅਦਾਲਤ ਤੱਕ ਜਾਣਾ ਪਿਆ। ਉਸ ਤੋਂ ਬਾਅਦ ਜਿਹੜਾ ਫੈਸਲਾ ਆਇਆ ਮਿੰਟੂ ਜੀ, ਉਹ ਵੀ ਫਿਰ ਕਲਟੀ ਮਾਰਨ ਵਾਲਾ ਹੀ ਹੈ, ਉਹ ਵੀ ਕੰਮ ਉਲਟਾ ਹੀ ਹੋ ਗਿਆ। ਉਹਦੇ ਬਾਰੇ ਦੱਸਿਓ ਵੀ ਹੁਣ ਚਤੁਰਵੇਦੀ ਜੀ ਕਿਹਦੇ ਹੱਥ ਲੱਗੇ ਨੇ?
ਚੱਕ ਲਿਆ ਅਗਲਿਆਂ ਨੇ, ਪੰਜਾਬ ਪੁਲਿਸ, ਆਨ ਮਿਲੋ ਸੱਜਣਾ।
ਹੂੰ। ਹਾਂ।
ਤੇ ਭਾਈ ਹੁਣ ਉਹਨਾਂ ਨੇ ਲੱਭ ਲਿਆ ਉਹਨੂੰ।
ਜੀ।
ਪੰਜਾਬ ਪੁਲਿਸ ਤੇ ਥਾਣੇ ਦੇ ਅੱਗੇ ਐਂ ਬੈਠੀ ਸੀ ਕਿ ਜਿਵੇਂ ਮੰਨ ਲਓ ਲੋਨ ਵਾਲੇ ਆਏ ਹੋਣ, ਉਹ ਤੁਹਾਨੂੰ ਪਤਾ ਨਾ ਵੀ ਉਹ ਆਉਂਦੇ ਫਾਈਨੈਂਸ ਕੰਪਨੀਆਂ ਵਾਲੇ, ਬਾਹਰ ਕੱਢੋ ਬੰਦਾ, ਅਗਲਾ ਘਰ ਅੰਦਰ ਵੜਿਆ, ਉਹ ਕਹਿੰਦੇ ਨਹੀਂ ਨਹੀਂ ਬਾਹਰ ਆ ਫਿਰ ਕਰਦੇ ਆ ਗੱਲ।
ਹਾਂ। ਜੀ ਜੀ। ਹੂੰ
ਇਹ ਤੇ ਇਦਾਂ ਜਿੱਦਾਂ EMI ਟੁੱਟੀ ਹੁੰਦੀ ਆ, ਇਹ ਲੈਣ ਗਏ ਹੁੰਦੇ, ਵਸੂਲ ਕਰਨ ਗਏ ਹੁੰਦੇ ਆ।
ਹੂੰ ਹੂੰ।
ਤਾਂ ਚਤੁਰਵੇਦੀ ਇਹਨਾਂ ਨੇ ਅਖੀਰ ਲੈ ਲਿਆ। ਕਿਵੇਂ ਲੈ ਲਿਆ?
ਜੀ ਜੀ।
ਚਤੁਰਵੇਦੀ ਇਸ ਤਰ੍ਹਾਂ ਲੈ ਲਿਆ ਕਿ ਇਹ ਗਏ ਰੋਪੜ ਕੋਰਟ 'ਚ। ਹੁਣ ਰੋਪੜ ਕੋਰਟ ਦੇ ਵਿੱਚ ਇਸ ਕਰਕੇ ਗਏ ਕਿਉਂਕਿ ਦਿਨੇਸ਼ ਚੱਢਾ ਉੱਥੋਂ ਦੇ ਵਿਧਾਇਕ ਆ, ਉਹ ਖੁਦ ਪੇਸ਼ੇ ਤੋਂ ਵਕੀਲ ਰਹੇ ਨੇ।
ਹੂੰ। ਜੀ।
ਦਿਨੇਸ਼ ਚੱਢਾ ਨੇ ਵੀ ਕਿਹਾ ਕਿ ਯਾਰ ਮੇਰੇ ਸਾਈਨ ਵੀ ਜਾਅਲੀ ਮਾਰ ਲਏ ਨੇ, FIR ਕੱਟੀ ਗਈ।
ਜੀ।
ਰੋਪੜ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਸੱਦ ਲਿਆ। ਹੁਣ ਦੇਖੋ ਮਾਮਲਾ ਪਤਾ ਕੀ ਹੁੰਦਾ ਹੈ ਕਿ ਫਰਜ਼ ਕਰੋ ਕਿ ਅਦਾਲਤ ਨੇ ਗ੍ਰਿਫਤਾਰੀ ਦਾ ਆਰਡਰ ਪਾਸ ਕਰਤਾ, ਵਾਰੰਟ,
ਹੂੰ। ਜੀ।
ਉਸ ਵਾਰੰਟ ਨੂੰ ਮਤਲਬ ਕਿ ਪਾਲਣ ਕਰਵਾਉਣਾ ਹੈ ਕਿਸੇ ਵੀ ਸਟੇਟ ਜਾਂ ਕਿਸੇ ਵੀ ਜ਼ਿਲ੍ਹੇ ਦੀ ਪੁਲਿਸ ਨੇ ਜਾਂ ਕਿਸੇ ਵੀ ਥਾਣੇ ਦੀ ਪੁਲਿਸ ਨੇ, ਤੇ ਕੋਈ ਸਰਪੰਚ ਜਾਂ ਨੰਬਰਦਾਰ ਇਹ ਨਹੀਂ ਕਹਿ ਸਕਦਾ ਕਿ ਨਹੀਂ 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 ਨਹੀਂ, ਮੈਂ ਨਹੀਂ ਫੜਨ ਦਿੰਦਾ ਬਈ, ਮੈਂ ਨਹੀਂ ਜਾਣ ਦਿੰਦਾ।
ਪੁਲਿਸ ਨੇ। ਜੀ। ਜੀ।
ਤਾਂ ਉੱਥੇ ਕੀ ਬਣ ਜਾਏਗਾ ਫਿਰ? Contempt of court.
ਜੀ।
ਤੇ ਜਦੋਂ ਕੋਈ ਸਰਕਾਰੀ ਬੰਦਾ ਕੰਟੈਂਪਟ ਆਫ ਕੋਰਟ ਕਰਦਾ ਹੈ, ਅਦਾਲਤੀ ਅਵਗਿਆ ਕਰਦਾ ਹੈ, ਤਾਂ ਫਿਰ ਸਰ ਉਹਦਾ ਬੁਰਾ ਸਮਾਂ ਹੁੰਦਾ ਉਸ ਟਾਈਮ।
ਹੂੰ।
ਸਰਕਾਰਾਂ ਤੇ ਕੰਟੈਂਪਟ ਬਣਦੀ ਹੈ ਜਾਂ ਸਰਕਾਰੀ ਮੁਲਾਜ਼ਮ ਤੇ ਕੰਟੈਂਪਟ ਬਣਦੀ ਹੈ ਨਾ, ਤਾਂ ਸਮਝ ਲਓ ਕਿ ਪਰਲੋ ਹੈ, ਜਿਵੇਂ ਸਤਿੰਦਰ ਸਰਤਾਜ ਦਾ ਗੀਤ ਹੈ ਨਾ, ਪਰਲੋ ਹੈ, ਤਾਂ ਇੱਦਾਂ ਪਰਲੋ ਆ ਜਾਂਦੀ ਹੈ ਉਹਦੇ ਤੇ ਵੀ ਇੱਕ ਵਾਰੀ।
ਜੀ। ਹੂੰ।
ਤਾਂ ਬਹਰਹਾਲ ਜਦੋਂ ਇਹਨਾਂ ਨੇ ਰੁੱਕਾ ਭੇਜਿਆ ਕਿ ਹਾਂ ਭਾਈ ਆ ਕੇ ਜਵਾਬ ਦਿਓ, ਸੈਕਟਰ 3 ਥਾਣਾ, ਇਹਨਾਂ ਦੇ ਤੇ ਫਿਰ ਨਾਲ ਦੀ ਨਾਲ ਪਸੀਨੇ ਛੁੱਟ ਗਏ ਨਾ, ਆਖਿਆ ਬੰਦਾ ਲੈ ਜਾਓ, ਕਿਉਂਕਿ ਰੋਪੜ ਕੋਰਟ ਨੇ ਪੁੱਛਿਆ ਕਿ ਤੁਸੀਂ ਕਿਹੜੇ ਵਾਹ 'ਚ ਫੜਿਆ ਇਹਨੂੰ।
ਹੂੰ। ਜੀ।
ਸਾਡੇ ਨਾ ਚਾਚੇ ਦਾ ਮੁੰਡਾ ਮਤਲਬ ਕਿ ਛੋਟਾ ਹੁੰਦਾ ਸੀ, ਤੇ ਉਹ ਸਾਡੇ ਚੌਲਾਂ ਦੀ ਦੇਗ ਲਾਉਂਦੇ ਹੁੰਦੇ ਸੀ, ਤੁਹਾਡੇ ਵੀ ਲਾਉਂਦੇ ਹੋਣੇ, ਗੁੜ ਵਾਲੇ ਚੌਲ ਬਣਦੇ ਸੀ।
ਹਾਂਜੀ, ਉਹ ਆਪਣੇ ਸਾਰੇ ਲਗਭਗ ਅਲੱਗ-ਅਲੱਗ।
ਸਾਡੇ ਉੱਥੇ ਮੰਗਲਵਾਰ ਵੀਰਵਾਰ ਪਿੰਡ 'ਚ ਬੜੀਆਂ ਦੇਗਾਂ ਲਹਿੰਦੀਆਂ ਸਨ ਤੇ ਉਹ ਛੋਟਾ ਜਿਹਾ ਹੁੰਦਾ ਸੀ, ਬੜਾ ਸਮਾਟੀ ਸੀਗਾ, ਤੇ ਉਹ ਗਿਆ ਤਾਂ ਆਇਆ ਹੀ ਨਾ 2 ਘੰਟੇ 3 ਘੰਟੇ।
ਹੂੰ ਹੂੰ
ਤੋਂ ਪਿੱਛੇ ਮਤਲਬ ਦਾਦਾ ਸੀ, ਉਹ ਗਿਆ
ਜੀ।
ਤੇ ਉਹ ਤੇ ਖਲੋਤਾ, ਛੋਟਾ ਜਿਹਾ ਸੀਗਾ, ਉਹ ਤਾਂ ਵੇਖੇ ਨਾ ਵੀ ਕੌਣ ਆਉਂਦਾ ਕੌਣ ਜਾਂਦਾ, ਥੋੜੇ ਖਾ ਲੈ, ਉਹ ਤਾਂ ਮਸਤ।
ਹੂੰ ਜੀ।
ਉਹ ਜਾ ਕੇ ਕਹਿੰਦਾ ਜੀਤ ਸਿਆਂ ਜੇ ਚੌਲ ਨਹੀਂ ਦੇਣੇ ਤੇ ਠੀਕ ਹੈ, ਮੇਰਾ ਪੋਤਰਾ ਕਿਹੜੇ ਵਾਹ ਚ ਰੱਖ ਲਿਆ ਈ, ਉਹਨੂੰ ਤੇ ਦੇ ਦੇ।
<laughs> ਜੀ। ਹਾਂ ਬਿਲਕੁਲ, ਇੱਥੇ ਉਹੀ ਸਵਾਲ।
ਘਰ ਨੇੜੇ ਨੇੜੇ ਸੀ। ਉੱਥੇ ਵੀ ਇਹੋ ਮਸਲਾ ਬਣ ਗਿਆ। ਕੋਰਟ ਨੇ ਪੁੱਛਿਆ ਕਿ ਭਾਈ ਤੁਸੀਂ ਇਹਨੂੰ ਕਿਹੜੇ ਵਾਹ 'ਚ ਰੱਖਿਆ, ਕਿਵੇਂ ਇਹਨੂੰ ਹਿਰਾਸਤ 'ਚ ਰੱਖਿਆ?
ਹੂੰ ਜੀ।
ਉੱਥੇ ਫਸ ਗਏ, ਇੱਕ ਕੰਟੈਂਪਟ, ਦੂਸਰਾ ਹਿਰਾਸਤ।
ਹੂੰ
ਇਹਨਾਂ ਨੇ ਫਿਰ ਫੌਰੀ ਤੌਰ ਤੇ ਭਾਈ ਮਸਲੇ ਹੱਲ ਕੀਤੇ। ਮਸਲੇ ਹੱਲ ਇਉਂ ਕੀਤੇ ਕਿ ਸ਼ਾਇਦ ਚੰਡੀਗੜ੍ਹ ਪੁਲਿਸ ਨੇ ਲਿਖਾ ਪੱਤਰੀ 'ਚ ਇਹ ਕਿਹਾ ਕਿ ਬਾਈ ਜੀ ਦੇਖੋ, ਇਹਨੂੰ ਜਾਨ ਦਾ ਖਤਰਾ ਸੀ, ਜਾਨ ਜਾਣ ਦਾ ਖਤਰਾ ਨਹੀਂ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ, ਤੇ ਅਸੀਂ ਇਹਨੂੰ ਇਸ ਕਰਕੇ ਸਿਕਿਉਰਿਟੀ ਦਿੱਤੀ।
ਹੂੰ
ਤੇ ਕਮਾਲ ਦੀ ਗੱਲ ਹੈ ਕਿ ਚਤੁਰਵੇਦੀ ਜਿਸ ਇਨੋਵਾ 'ਚ ਵਿਧਾਨ ਸਭਾ ਪਹੁੰਚਦਾ ਹੈ, ਉਹ ਚੰਡੀਗੜ੍ਹ ਪੁਲਿਸ ਦੀ ਹੈ ਤੇ ਉਸ ਨੂੰ ਇਨੋਵਾ ਨੂੰ ਸ਼ਾਇਦ ਚਲਾ ਰਿਹਾ ਸੀਗਾ ਨਰਿੰਦਰ ਪਟਿਆਲ, ਬਹੁਤ ਵੱਡੇ ਪੱਤਰਕਾਰ ਦਾ ਭਰਾ, ਚੰਡੀਗੜ੍ਹ ਪੁਲਿਸ ਦਾ ਸਭ ਤੋਂ ਚਰਚਿਤ ਇੰਸਪੈਕਟਰ, ਜਿਹਦੀ ਬਹਿਸ ਹੋਈ ਐਸਪੀ ਪੰਜਾਬ ਦੇ ਨਾਲ।
ਜੀ। ਹੂੰ।
ਐਸਪੀ ਪੰਜਾਬ ਸੀ ਨਾ ਰੋਪੜ ਵਾਲਾ, ਕਿੰਨੀ ਬਹਿਸ ਹੋਈ।
ਹਾਂਜੀ ਹਾਂਜੀ ਬਿਲਕੁਲ।
ਬਹੁਤ ਇੰਟਰਸਟਿੰਗ ਚੀਜ਼ਾਂ ਨਹੀਂ ਵਾਪਰ ਰਹੀਆਂ ਸਰ? ਤੁਹਾਨੂੰ ਨਹੀਂ ਲੱਗਦਾ ਕਿ ਇੱਕ ਅਜਬ ਗਜਬ ਡਰਾਮਾ ਚੱਲ ਰਿਹਾ?
ਹੂੰ। ਜਿਵੇਂ ਜਿਵੇਂ ਪਰਸਨਲ ਤੌਰ ਤੇ ਕਿਸੇ ਬੰਦੇ ਦੇ ਤੁਸੀਂ ਸਿਕਿਉਰਿਟੀ ਤੇ ਲੱਗੇ ਹੁੰਦੇ ਹੋ।
ਹਾਂਜੀ, ਤਾਂ ਜਦੋਂ ਇਹਨਾਂ ਨੂੰ ਦੋ ਤਿੰਨ ਚੀਜ਼ਾਂ ਦਾ ਘੇਰਾ ਪਿਆ, ਫਿਰ ਇਹਨਾਂ ਨੇ ਆਖਿਆ ਬੰਦਾ ਲੈ ਜਾਓ। ਇਹਨਾਂ ਨੇ ਬੰਦਾ ਚੱਕਿਆ, ਹੁਣ ਅਦਾਲਤ 'ਚ ਪੇਸ਼ ਕਰ ਦਿੱਤਾ। ਇਹ ਚਤੁਰਵੇਦੀ ਹੈ ਕਲੇਸ਼ ਦਾ ਘਰ ਹੀ ਹੈ, ਮੈਂ ਲਾਇਆ ਹਿਸਾਬ।
ਜੀ।
ਅੱਜ ਪੱਤਰਕਾਰਾਂ ਨਾਲ ਕਲੇਸ਼ ਪੈ ਗਿਆ ਪੁਲਿਸ ਵਾਲਿਆਂ ਦਾ। ਪੱਤਰਕਾਰਾਂ ਦੇ ਉਹਨਾਂ ਨੇ ਫੋਨ ਫਾਨ ਖੋਹ ਲਏ, ਉਹਨਾਂ ਨੇ ਰੌਲਾ ਪਾਇਆ, ਉਹ ਪੱਤਰਕਾਰਾਂ ਦੇ ਫੋਨ ਵਾਪਸ ਹੋਣ ਆਏ ਆ।
ਹੂੰ
ਤੇ ਦੂਜੇ ਪਾਸੇ ਅੱਜ ਵੇਖੋ ਕਲੇਸ਼ ਇੱਕ ਹੋਰ ਕਿ ਵਕੀਲ ਉਥੇ ਹੜਤਾਲ ਤੇ ਨੇ।
ਜੀ।
ਚਤੁਰਵੇਦੀ ਕਹਿੰਦਾ ਕਿ ਮੈਂ ਆਪ ਹੀ ਬਹਿਸ ਕਰ ਲੂੰਗਾ, ਐਡੀ ਕਿਹੜੀ ਗੱਲ ਆ, ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ।
ਬਣਾ ਕੇ ਬਹਿ ਗਿਆ ਜੀ।
ਉਹ ਭਾਈ ਕਹਿੰਦਾ ਵੀ ਦੇਖੋ ਤੇ ਮੇਰਾ ਤੇ ਮਾਮਲਾ ਹੀ ਵਿਧਾਨ ਸਭਾ ਦਾ ਬਣਦਾ।
ਹੂੰ
ਕਮਾਲ ਦੀ ਗੱਲ ਹੈ ਯਾਰ, ਬੰਦਾ ਵਾਕਿਆ ਮਾਸਟਰ ਸਟ੍ਰੋਕ ਹੀ ਖੇਡਦਾ। ਉਹ ਕਹਿੰਦਾ ਮੇਰਾ ਤੇ ਮਾਮਲਾ ਵਿਧਾਨ ਸਭਾ ਨਾਲ ਰਿਲੇਟਡ ਹੈ ਸਰ, ਤੁਹਾਡਾ ਕੋਰਟ ਦਾ ਕੀ ਚੱਕਰ ਹੈ ਇਹਦੇ 'ਚ?
ਜੀ।
ਉਹਨਾਂ ਕਿਹਾ 7 ਦਿਨ ਦਾ ਰਿਮਾਂਡ ਦਿਓ ਇਹਦਾ। ਹੁਣ ਵੇਖੋ, ਹੁਣ ਰਿਮਾਂਡ ਤੇ ਬਾਂਗ ਪੈਂਦੀ ਹੈ, ਕੋਈ ਡਿਮਾਂਡ ਆਉਂਦੀ, ਕੀ ਆਉਂਦਾ ਹਿਸਾਬ ਕਿਤਾਬ।
ਪੁੱਛੀਏ ਵੀ ਕੀ ਚੱਕਰ ਹੈ।
ਪਰ ਚਤੁਰਵੇਦੀ ਨੇ ਬਾਈ ਐਸਾ ਚੱਕਰਾਂ 'ਚ ਪਾਇਆ ਹੋਇਆ, ਐਸਾ ਚੱਕਰਾਂ 'ਚ ਪਾਇਆ ਵੀ ਗੱਲ ਹੀ ਛੱਡ ਦਿਓ।
ਜੀ ਜੀ।
ਮਤਲਬ ਕਿ ਤਹਿਲਕਾ ਮਚਾ ਦਿੱਤਾ ਬੰਦੇ ਨੇ, ਤਹਿਲਕਾ। ਪਰ ਜਿਹੜੀਆਂ ਚੀਜ਼ਾਂ ਵਾਪਰੀਆਂ ਬੜੀਆਂ ਇੰਟਰਸਟਿੰਗ ਨੇ, ਬੜੀਆਂ ਇੰਟਰਸਟਿੰਗ ਨੇ।
ਮੈਨੂੰ ਲੱਗਦਾ ਵੀ ਇਹ ਸਭ ਤੋਂ ਲੰਮੀ ਖਬਰ ਚੱਲੀ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਜੀ ਕੁਝ।
ਹਾਂ, ਜਿਵੇਂ ਥਾਰ ਵਾਲੀ ਬੀਬੀ ਦੀ ਚੱਲੀ ਸੀ, ਉਹ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਮਹੀਨਾ ਨਹੀਂ ਚੱਲਣੋਂ ਹਟਦੀ, ਤੇ ਅਜੇ ਵੀ ਨਹੀਂ।
ਹਾਂ ਹਾਂ।
ਉਹ ਇੱਕ ਉਹ ਪੱਤਰਕਾਰ, ਸਾਡੇ ਬਜ਼ੁਰਗ ਪੱਤਰਕਾਰ ਨੇ, ਉਹ ਪਾਈ ਬੈਠੇ ਸੀ, ਕਹਿੰਦੇ ਇਹਦੀ ਸੀਲ ਕਿਹਨੇ ਤੋੜੀ ਕੋਠੀ ਵਾਲੀ ਬਾਈ? ਉਹ ਜਿਹੜੇ ਕੋਠੀ ਨੂੰ ਸੀਲ ਨਹੀਂ ਸੀ ਲੱਗੀ, ਉਹਨਾਂ ਨੇ ਵੀ ਨਵਾਂ ਮੁੱਦਾ ਚੁੱਕਿਆ ਹੋਇਆ ਵੀ ਇਹ ਜਿਹੜੀ ਸੀਲ ਸੀ ਕੋਠੀ ਵਾਲੀ, ਇਹ ਕੌਣ ਤੋੜ ਗਿਆ ਜੀ?
ਜੀ, ਸੀਲ ਕਰਤਾ ਸੀ ਬਿਲਕੁਲ। ਹੂੰ। ਜੀ ਮਿੰਟੂ ਜੀ, ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਕੁਝ ਦੋਸਤ ਮਿੱਤਰ ਆਪਣੇ ਨਾਲ ਜਿਹੜੇ ਜੁੜ ਚੁੱਕੇ ਨੇ, ਗੱਲਬਾਤ ਉਹ ਵੀ ਤੋਰ ਰਹੇ ਨੇ। ਬਈ ਹਰਚਰਨ ਸਿੰਘ ਭੁੱਲਰ, ਉਹਨਾਂ ਦਾ ਨਾਮ ਆ ਰਿਹਾ ਵਾਰ-ਵਾਰ, ਦੋਸਤ ਸਮਝ ਗਏ ਨੇ ਵੀ ਕਿਹੜੀ ਵੱਡੀ ਖਬਰ ਦੀ ਆਪਾਂ ਗੱਲਬਾਤ ਕਰ ਰਹੇ ਸੀ। ਖੈਰ ਚਲੋ ਉਸ ਖਬਰ ਤੇ ਵੀ ਆਪਾਂ ਆਉਣੇ ਆ। ਤੇ ਇੱਕ ਮਿੱਤਰ ਕਹਿ ਰਹੇ ਸੀ ਕਿ ਬਈ ਚਾਰ ਵੇਦਾਂ ਦਾ ਜਿਹਨੂੰ ਗਿਆਨ ਹੋਵੇ ਉਹਨੂੰ ਚਤੁਰਵੇਦੀ ਕਹਿੰਦੇ ਆ, ਲਵ ਜੀ ਕਹਿ ਰਹੇ ਸੀਗੇ। ਪਰ ਇੱਥੇ ਤੇ ਬਈ ਇਹਨਾਂ ਨੇ ਪਤਾ ਨਹੀਂ ਕਿਹੜੇ ਵੇਦਾਂ ਦਾ ਗਿਆਨ ਪ੍ਰਾਪਤ ਕੀਤਾ।
ਮੈਨੂੰ ਪਤਾ ਨਹੀਂ ਜੀ ਵੇਦ ਕਿਹੜੇ ਕਿਹੜੇ ਉਹਨੇ ਪੜ੍ਹੇ ਆ, ਪਰ ਸਿਆਸੀ ਤੌਰ ਤੇ ਮੈਨੂੰ ਲੱਗਦਾ ਕਿ ਉਹਨੇ ਪੂਰੀ ਪੜ੍ਹਾਈ ਕੀਤੀ ਆ।
ਹੂੰ। ਜੀ।
ਇਹੋ ਜਿਹੀ ਪੜ੍ਹਾਈ ਕੀਤੀ ਆ ਕਿ ਕੇਸ ਵੀ ਆਪਦਾ ਲੜੀ ਜਾਂਦਾ, ਇੱਥੇ ਇਹਨਾਂ ਨੂੰ ਲੜਾਈ ਵੀ ਜਾਂਦਾ, ਪੁਲਿਸ ਵੀ ਲੜਾਤੀ ਸੋ, ਵਕੀਲ ਵੀ ਅੱਜ ਹੜਤਾਲ ਤੇ ਨੇ, ਪੱਤਰਕਾਰ ਵੀ ਲੜਾਤੇ ਆ।
ਪੁਲਿਸ ਵੀ ਲੜਾਤੀ। ਹੂੰ।
ਪਤਾ ਨਹੀਂ ਕਿਹੜਾ ਉਹਨੇ ਪੜ੍ਹਿਆ ਜੇ ਬਾਈ ਪਾਠ ਤੇ ਸਬਕ, ਉਹ ਤੇ ਲੜਾਈ ਤੁਰਿਆ ਆਉਂਦਾ, ਲੜਾਈ ਤੁਰਿਆ ਆਉਂਦਾ।
ਜੀ ਜਗਦੀਪ ਜੀ ਦੱਸ ਰਹੇ ਕਿ ਪੱਤਰਕਾਰਾਂ ਦੇ ਫੋਨ ਵੀ ਕਹਿੰਦੇ ਖੋਹੇ ਗਏ, ਅਦਾਲਤ ਦੇ ਵਿੱਚ ਲਿਜਾਣ ਤੋਂ ਰੋਕਿਆ ਗਿਆ ਜੀ।
ਮੈਂ ਤੁਹਾਨੂੰ ਦੱਸਿਆ ਜਿੱਥੇ ਜਾਏਗਾ ਚਤੁਰਵੇਦੀ, ਠੀਕ ਹੈ ਨਾ ਜੀ, ਤੇ ਉੱਥੇ ਉੱਥੇ ਐਸੀ ਤੈਸੀ ਕਰੀ ਜਾਂਦਾ। ਉਹ ਜਿਵੇਂ ਕਹਿੰਦਾ ਨਾ ਕਿ ਜਦ ਦੇ ਜੰਮੇ ਸੂਰਜ ਭਾਣ, ਚੁੱਲ੍ਹੇ ਅੱਗ ਨਾ ਮੰਜੇ ਵਾਣ,
ਹੂੰ। ਸਭ ਨਵੇੜੀ ਤੁਰੇ ਹੁੰਦੇ ਆ।
ਭਾਗ ਪਰੀ ਦਾ ਪੈਰ ਪਿਆ ਤੇ ਤਖਤ ਹਜ਼ਾਰਾ ਉਜੜ ਗਿਆ।
ਹੂੰ।
ਇਹਦਾ ਹੁੰਦਾ ਕਈ ਬੰਦਿਆਂ ਦਾ।
ਜੀ ਜੀ ਕੁਲਦੀਪ ਸੰਧੂ ਜੀ ਬਹੁਤ ਬਹੁਤ ਸ਼ੁਕਰੀਆ, ਹਰਭਜਨ ਜੀ, ਸਾਰੇ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਜਿਹੜੀ ਗੱਲ ਤੁਸੀਂ ਵਾਰ-ਵਾਰ ਦੁਹਰਾ ਰਹੇ ਹੋ ਕਮੈਂਟ ਦੇ ਵਿੱਚ, ਦਲਜੀਤ ਸਿੰਘ ਸੰਧੂ ਜੀ ਵੀ ਦੱਸ ਰਹੇ ਨੇ ਕਿ ਡੀਆਈਜੀ ਭੁੱਲਰ ਬਾਈ ਸੀਬੀਆਈ ਨੇ ਚੱਕ ਲਿਆ। ਮਿੰਟੂ ਜੀ ਚੱਕ ਲਿਆ ਤੇ ਸਾਨੂੰ ਵੀ ਦੱਸੋ ਵੀ ਹੁਣ ਕਾਹ ਤੋਂ ਚੱਕ ਲਿਆ ਡੀਆਈਜੀ ਸਾਹਿਬ ਨੂੰ? ਵੈਸੇ ਤਾਂ ਕਹਿੰਦੇ ਕੋਈ ਰਿਸ਼ਵਤ ਦਾ ਮਾਮਲਾ ਸੀ, ਪਰ ਰਿਸ਼ਵਤ ਦਾ ਹੀ ਮਾਮਲਾ ਸੀ ਕਿ ਕੋਈ ਹੋਰ ਵੀ ਮਾਮਲਾ ਸੀ?
ਦੇਖੋ।